ਸਾਡੀ ਜਿਹੜੀ ਆਲ ਇੰਡੀਆ ਦੀ ਕਾਲ ਸੀਗੀ, ਕਿਉਂਕਿ ਮੇਨ ਸਾਡਾ ਹੈਗਾ ਪੋਸ਼ਨ ਟਰੈਕਰ ਨੂੰ ਲੈ ਕੇ, ਦੂਸਰਾ ਹੈਗਾ ਸਾਡਾ ਗ੍ਰੈਚੁਇਟੀ ਨੂੰ ਲੈ ਕੇ, ਤੀਸਰਾ ਹੈਗਾ ਸਾਡਾ ਮਾਨ ਭੱਤੇ ਦਾ ਵਾਧਾ ਕਰਨ ਖਾਤਰ। ਜਿਹੜੀ ਪੰਜਾਬ ਦੀ ਸਰਕਾਰ ਹੈ, ਉਸਨੇ ਜੋ ਵੀ ਕੁਝ ਕਰ ਰਹੇ ਨੇ ਤੇ ਸਾਡੀ ਆਂਗਣਵਾੜੀ ਵਰਕਰਾਂ ਦਾ ਜਿਹੜੀ ਹੈਲਪਰਾਂ ਦੀ ਪ੍ਰਮੋਸ਼ਨ ਹੈ, ਉਹ ਹੈਲਪਰਾਂ ਦੀ ਪ੍ਰਮੋਸ਼ਨ ਬੀਏ ਕਰ ਦਿੱਤੀ ਆ। ਜਦੋਂ ਕਿ ਇੱਕ ਹੈਲਪਰ ਆ, ਜਦੋਂ ਉਹਦੇ ਪੜ੍ਹੀ ਹੋਈ ਆ, ਵੀਹ ਵੀਹ ਸਾਲ ਦਾ ਤਜਰਬਾ ਉਹਨਾਂ ਦਾ, ਪੰਦਰਾਂ ਪੰਦਰਾਂ ਸਾਲ ਦਾ ਤਜਰਬਾ ਹੈ। ਸਾਡੀ ਡਿਮਾਂਡ ਹੈ, ਜਿਸ ਤਰੀਕੇ ਨਾਲ ਪਹਿਲਾਂ ਹੈਲਪਰ ਦੀ ਪ੍ਰਮੋਸ਼ਨ ਮੈਟ੍ਰਿਕ ਦੀ ਵਰਕਰ ਬਣਦੀ ਹੁੰਦੀ ਸੀ, ਉਹ ਉਹਦੀ ਪ੍ਰਮੋਸ਼ਨ ਉਸੇ ਤਰੀਕੇ ਨਾਲ ਮੈਟ੍ਰਿਕ ਦੀ ਹੋਣੀ ਚਾਹੀਦੀ ਆ। ਦੂਸਰੀ ਹੈਗੀ ਆ ਡਿਮਾਂਡ, ਕਿਉਂਕਿ ਵੀ ਅਸੀਂ ਸੁਪਰੀਮ ਕੋਰਟ ਦੇ ਵਿੱਚੋਂ ਜਿਹੜੀਆਂ ਸਾਡੀਆਂ ਵਰਕਰਾਂ ਹੈਲਪਰਾਂ ਰਿਟਾਇਰ ਹੁੰਦੀਆਂ ਸੀ, ਉਹਨਾਂ ਨੂੰ ਗ੍ਰੈਚੁਇਟੀ ਦਾ ਹੱਕ ਮਿਲ ਗਿਆ, ਜਿਹੜਾ ਕਿ ਅਸੀਂ ਪੰਜਾਬ ਸਰਕਾਰ ਦੀ ਮੰਤਰੀ ਸਾਹਿਬ ਦੀ ਮੀਟਿੰਗ 'ਚ ਵੀ ਰੱਖਿਆ ਵੀ ਸਾਡਾ ਗ੍ਰੈਚੁਇਟੀ ਦਾ, ਅਸੀਂ ਉਹਨਾਂ ਨੂੰ ਕੋਰਟ ਦੀ ਜਿਹੜੀ ਕਾਪੀ ਵੀ ਦਿੱਤੀ ਵੀ ਸਾਡਾ ਹੈਲਪਰਾਂ ਵਰਕਰਾਂ ਦੀ ਗ੍ਰੈਚੁਇਟੀ ਸਾਡੀ ਤੇ ਲਾਗੂ ਕੀਤੀ ਜਾਵੇ। ਨਾਲ ਹੀ ਵੀ ਅਸੀਂ ਕਿਹਾ ਵੀ ਤੁਸੀਂ ਮਾਨ ਭੱਤੇ ਦੇ ਵਿੱਚ ਵਾਅਦਾ ਕੀਤਾ ਸੀਗਾ ਵੀ ਡਬਲ ਕਰਾਂਗੇ, ਮਾਨ ਭੱਤੇ 'ਚ ਵਾਧਾ ਕੀਤਾ ਜਾਵੇ, ਪਰ ਮੰਤਰੀ ਸਾਹਿਬ ਦਾ ਅਸੀਂ ਕਰ ਰਹੇ ਹਾਂ। ਮੈਂ ਕਿਹਾ ਜੀ ਕਦੋਂ ਕਰ ਰਹੇ ਹਾਂ? ਜਾਂਦੇ ਹੋਏ ਕਰਕੇ ਜਾਣੇ ਆ। ਤੇ ਇਸ ਕਰਕੇ ਤੇ ਨਾਲ ਹੀ ਜਿਹੜੀ ਫੀਡ ਹੈ, ਸਾਢੇ ਤਿੰਨ ਤੋਂ ਜਿਹੜੇ ਛੇ ਸਾਲ ਦੇ ਬੱਚੇ ਨੇ, ਉਹਨਾਂ ਦੀ ਜਿਹੜੀ ਫੀਡ ਹੈ, ਪਹਿਲਾਂ ਬਹੁਤ ਅੱਛੀ ਫੀਡ ਆ ਰਹੀ ਸੀਗੀ, ਕਿਉਂਕਿ ਉਹਦੇ 'ਚ ਦੁੱਧ ਆ ਰਿਹਾ ਸੀ, ਅਸੀਂ ਚਾਵਲ ਹੈ ਜਿਹੜੇ ਉਹਦੇ ਵਿੱਚ ਮਿੱਠਾ ਪਾ ਕੇ ਅਸੀਂ ਵਧੀਆ ਚਾਵਲ ਬਣਾ ਦਿੰਦੇ ਸੀ, ਕਦੇ ਨਮਕੀਨ ਚਾਵਲ ਬਣਾ ਦਿੰਦੇ ਸੀ, ਤੇ ਅਸੀਂ ਪੰਜੀਰੀ ਸਾਡੇ ਜਿਹੜੇ ਬੱਚੇ ਖੁਸ਼ ਹੋ ਕੇ ਖਾਂਦੇ ਸੀ। ਉਹ ਪੰਜਾਬ ਦੀ ਸਰਕਾਰ ਨੇ ਪੰਜੀਰੀ ਵੀ ਬੰਦ ਕਰ ਦਿੱਤੀ। ਹੁਣ ਜਿਹੜੀ ਫੀਡ ਆ ਰਹੀ ਆ, ਇੰਨੀ ਲੜਾਈ ਹੋਣ ਦੇ ਬਾਵਜੂਦ ਪਤਾ ਨਹੀਂ ਸਰਕਾਰ ਨੂੰ ਉਹਦੇ ਵਿੱਚ ਕੀ ਲੱਭ ਰਿਹਾ, ਜਿਹੜਾ ਇੰਨਾ ਗੰਦਾ ਜਿਹੜਾ ਉਹਦੇ ਵਿੱਚ ਘੀ ਪਾ ਰਹੇ ਨੇ, ਪਤਾ ਨਹੀਂ ਰਿਫਾਈਨਡ ਪਾ ਰਹੇ ਨੇ, ਤੇ ਅਸੀਂ ਜੇ ਧੋਨੇ ਆ ਉਹ ਚਿੰਬੜ ਜਾਂਦਾ ਦਲੀਆ, ਜੇਕਰ ਅਸੀਂ ਨਹੀਂ ਧੋਂਦੇ ਤਾਂ ਉਹ ਗੰਦਾ ਬਣਦਾ। ਅਸੀਂ ਕਿਹਾ ਵੀ ਜਿਹੜੀ ਇਹ ਆ ਵੀ ਪਹਿਲਾਂ ਜਿਸ ਤਰੀਕੇ ਦੇ ਨਾਲ ਵੱਖਰੀ ਵੱਖਰੀ ਚੀਜ਼ ਮਿਲਦੀ ਸੀ, ਚੀਨੀ ਵੱਖਰੀ ਮਿਲਦੀ ਸੀ, ਦੁੱਧ ਵੱਖਰਾ ਮਿਲਦਾ ਸੀ, ਘੀ ਵੱਖਰਾ, ਅਸੀਂ ਵਧੀਆ ਤਰੀਕੇ ਨਾਲ ਬਣਾ ਲੈਂਦੇ ਸੀ, ਵੀ ਉਹ ਫੀਡ ਆ ਜਿਹੜੀ ਗੰਦੀ ਉਹ ਦਿੱਤੀ ਜਾਵੇ। ਹੁਣ ਸਰਕਾਰ ਨੇ ਫੈਸਲਾ ਕਰਤਾ, ਕਿਉਂਕਿ ਉਹਨਾਂ ਦੇ ਜਦ ਸਰਕਾਰ ਦੇ ਉੱਤੇ ਜਵਾਬ ਤਲਬੀ ਹੁੰਦੀ ਆ ਵੀ ਤੁਹਾਡੇ ਪੰਜਾਬ ਵਿੱਚ ਕਿਉਂ ਨਹੀਂ ਹੋ ਰਿਹਾ, ਆਪਣੀ ਤਾਂ ਕਰਤੂਤ ਦੱਸਦੇ ਨਹੀਂ ਵੀ ਅਸੀਂ ਗੰਦੀ ਫੀਡ ਦੇ ਰਹੇ ਹਾਂ। ਅਸੀਂ ਬੱਚੇ ਸਾਡੇ ਪ੍ਰਾਇਮਰੀ ਸਕੂਲਾਂ 'ਚ, ਕਿਸੇ ਸਟੇਟ ਨੇ ਵੀ ਪ੍ਰਾਇਮਰੀ ਸਕੂਲਾਂ 'ਚ ਨਹੀਂ ਕੀਤਾ, ਸਿਰਫ ਪੰਜਾਬ ਦੀ ਸਰਕਾਰ ਨੇ ਪ੍ਰਾਇਮਰੀ ਸਕੂਲਾਂ 'ਚ ਤਿੰਨ ਤੋਂ ਛੇ ਸਾਲ ਦੇ ਬੱਚੇ ਭੇਜਤੇ। ਤੇ ਹੁਣ ਕਹਿ ਰਹੇ ਨੇ ਜਿਹੜੀ ਫੀਡ ਹੈ ਉਹ ਪ੍ਰਾਇਮਰੀ ਸਕੂਲਾਂ 'ਚ ਵੀ ਜਾ ਕੇ ਦੇ ਕੇ ਆਓ ਤੇ ਤੁਸੀਂ ਮਾਡਲ ਸਕੂਲਾਂ 'ਚ ਵੀ ਜਾ ਕੇ ਅਸੀਂ ਇਹ ਜਿਹੜੀ ਸਰਕਾਰ ਹੈ ਪ੍ਰਾਈਵੇਟ ਨੂੰ ਉੱਪਰ ਚੱਕ ਰਹੀ ਆ। ਜਿਹੜੀ ਸਾਡੀ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਦੀ ਸਾਡੀ ਵਰਕਰਾਂ ਦੀ ਇੰਨੀ ਉਹਨਾਂ ਨੇ ਤਜਰਬੇ ਨੇ, ਉਹਨਾਂ ਨੂੰ ਪਿੱਛੇ ਕਰ ਰਹੀ ਆ। ਤੇ ਫੀਡ ਵੀ ਜਿਹੜੀ ਅੱਗੇ ਸਾਡੀ ਵਰਕਰ ਹੁੰਦੀ ਸੀਗੀ, ਉਹ ਫੀਡ ਬਣਾ ਕੇ ਦਿੰਦੀ ਸੀਗੀ ਸਾਡੀ ਹੈਲਪਰ, ਤੇ ਹੁਣ ਕਹਿੰਦੇ ਜੀ ਜਿਹੜੇ ਇਹ ਪੈਕਟ, ਉਹ ਵੀ ਜਿਹੜੇ ਪੈਕਟ ਵੀ ਦੇ ਰਹੇ ਨਾ, ਉਹ ਵੀ ਪੈਕਟ ਐਕਸਪਾਇਰੀ ਡੇਟ ਵਾਲੇ ਦੇ ਰਹੇ ਆ, ਤੇ ਹੁਣ ਕਹਿੰਦੇ ਨੇ ਖੋਲ ਕੇ ਦਿਓ। ਅਸੀਂ ਆਪਣੀ ਯੂਨੀਅਨ ਵੱਲੋਂ ਫੈਸਲਾ ਕੀਤਾ ਸੀ ਖੋਲ ਕੇ ਕੁਛ ਨਹੀਂ ਦੇਣਾ। ਜਿੰਨਾ ਜੇ ਅਸੀਂ ਮਹੀਨੇ ਦੀ ਫੀਡ ਦਿੰਦੇ ਆ, ਮਹੀਨੇ ਦੇ ਅੰਦਰ ਅੰਦਰ ਉਹ ਬੈਨੀਫੀਸ਼ੀਅਰੀ ਕੋਲੇ ਫੀਡ ਆਉਂਦੀ ਆ। ਅਸੀਂ ਪੈਕਟਾਂ ਦੇ ਸਮੇਤ ਫੀਡ ਦੇਣੀ ਆ। ਤੇ ਇੱਕ ਸਾਡੀ ਜਿਹੜੀ ਹੁਣ ਸਾਡੀ ਵੀਹ ਦਿਨਾਂ ਦੀ ਛੁੱਟੀ ਸੀਗੀ, ਉਹ ਅਸੀਂ ਬਹੁਤ ਲੜਾਈਆਂ ਲੜ ਲੜ ਕੇ ਲਈ ਸੀ। ਕਹਿੰਦੇ ਜੇ ਵੀਹ ਤਰੀਕ ਵੀਹ ਦਿਨਾਂ ਤੋਂ ਪਹਿਲਾਂ ਜਿਹੜੀ ਕੋਈ ਵਾਧੂ ਛੁੱਟੀ ਲਊਗੀ, ਉਹਦੀ ਤਨਖਾਹ ਕੱਟੀ ਜਾਊਗੀ। ਤੇ ਨਾਲ ਹੀ ਜਿਹੜੀ ਸਾਡੀ ਇੱਕ ਮਹੀਨੇ ਦੀ ਮੈਡੀਕਲ ਛੁੱਟੀ ਹੁੰਦੀ ਸੀਗੀ, ਉਹ ਵੀ ਇਹਨਾਂ ਨੇ ਉਹਦੇ ਵਿੱਚ ਵੀ ਜਿਹੜੇ ਕਹਿੰਦੇ ਜੀ ਇਹ ਪਹਿਲਾਂ ਤਾਂ ਅਸੀਂ ਕਿਸੇ ਵੀ ਪ੍ਰਾਈਵੇਟ ਤੋਂ ਜਿਹੜੇ ਅਸੀਂ ਕਰਵਾ ਸਕਦੇ ਸੀਗੇ ਮੈਡੀਕਲ ਸਰਟੀਫਿਕੇਟ, ਹੁਣ ਕਹਿੰਦੇ ਜੀ ਨਹੀਂ, ਸਰਕਾਰੀ ਤੋਂ ਕਰ। ਕੌਣ ਸਰਕਾਰੀ ਕਰੇਗਾ? ਅੱਛਾ, ਸਰਕਾਰ ਦੇ ਵਿੱਚ ਸਰਕਾਰੀ ਇਹਨਾਂ ਦੇ ਵਿੱਚ ਤਾਂ ਜੇ ਕਿਸੇ ਨੂੰ ਦਿੱਕਤ ਹੋ ਜਾਂਦੀ ਹੈ, ਕੋਈ ਹੋਰ ਪ੍ਰੋਬਲਮ ਹੋ ਜਾਂਦੀ ਆ, ਤੇ ਅਸੀਂ ਕਹਿੰਦੇ ਆ ਵੀ ਉਹ ਡਿਮਾਂਡ ਤੁਸੀਂ ਕੱਟ ਕੇ ਸਰਕਾਰੀ ਸਕੂਲਾਂ ਦੀ, ਜਿੱਥੇ ਅਸੀਂ ਪਹਿਲਾਂ ਜਿਸ ਤਰੀਕੇ ਨਾਲ ਸਾਡਾ ਹੈਗਾ ਸੀ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ, ਉਹਦੇ ਵਿੱਚ ਅਸੀਂ ਮੈਡੀਕਲ ਕਰਵਾਈਏ। ਤੇ ਇਹ ਜਿਹੜੀਆਂ ਮੰਗਾਂ ਨੇ ਸਾਡੀਆਂ, ਅਸੀਂ ਕਿਹਾ ਵੀ ਸਾਡੇ ਕੋਲੇ ਬੱਚੇ ਭੇਜੋ, ਸਾਡੀ ਗ੍ਰੈਚੁਇਟੀ ਲਾਗੂ ਕੀਤੀ ਜਾਵੇ, ਤੇ ਨਾਲ ਹੀ ਜਿਹੜੇ ਸਾਡੀਆਂ ਜਿਹੜੀਆਂ ਆਂਗਣਵਾੜੀ ਦੀਆਂ ਰੌਣਕਾਂ ਨੇ, ਜਿਹੜੇ ਬੱਚੇ ਨੇ ਸਾਡੇ ਵਾਪਸ ਕੀਤੇ ਜਾਣ। ਪੋਸ਼ਨ ਟਰੈਕਰ ਦਾ ਕਹਿੰਦੇ ਫੇਸ ਆਈਡੀ, ਇੱਕ ਜਿਹੜਾ ਪ੍ਰਾਇਮਰੀ ਸਕੂਲ 'ਚ ਬੱਚਾ ਹੈ, ਅਸੀਂ ਉਹਨੂੰ ਉਸੇ ਬੱਚੇ ਨੂੰ ਅਸੀਂ ਲਾਭਪਾਤਰੀ ਫੀਡ ਦੇਣੀ ਆ। ਉਹਨੂੰ ਕਹਿੰਦੇ ਵੀ ਮੋਬਾਈਲ ਦੇ ਉੱਤੇ ਫੇਸ ਆਈਡੀ, ਫੇਸ ਆਈਡੀ ਦੇ ਨਾਲ। ਤੇ ਅਸੀਂ ਕਿਹਾ ਵੀ ਮੋਬਾਈਲ ਸਾਨੂੰ ਤੁਸੀਂ ਦਿੱਤੇ ਨਹੀਂ, ਹਥਿਆਰ ਤੁਸੀਂ ਦਿੱਤੇ ਨਹੀਂ, O T P ਕਹਿੰਦੇ ਜੀ O T P ਲਓ ਉਹਨਾਂ ਤੋਂ। ਜੇ O T P ਲੈਣੇ ਆ, ਜਿਵੇਂ ਬਿਹਾਰ ਦੇ ਵਿੱਚ ਕੁੜੀਆਂ O T P ਲੈਣ ਗਈਆਂ, ਉਹਦੀ ਫੋਟੋ ਖਿੱਚਣ ਗਈਆਂ, ਉੱਥੇ ਉਹਨਾਂ ਕੁੜੀਆਂ ਨੂੰ ਇੰਨਾ ਕੁਟਾਪਾ ਕੀਤਾ, ਉਹਨਾਂ ਦੇ ਘਰ ਵਾਲਿਆਂ ਨੂੰ। ਇਸੇ ਤਰੀਕੇ ਨਾਲ ਮਹਾਰਾਸ਼ਟਰ ਦੇ ਵਿੱਚ ਹੋਇਆ। ਅਸੀਂ ਨਹੀਂ ਚਾਹੁੰਦੇ ਵੀ ਪੰਜਾਬ ਦੇ ਵਿੱਚ ਵੀ ਹੋਏ। ਅਸੀਂ ਸੈਕਟਰੀ ਸਾਹਿਬ ਨਾਲ ਮੀਟਿੰਗ ਕੀਤੀ, ਮੰਤਰੀ ਸਾਹਿਬ ਨਾਲ ਵੀ ਮੀਟਿੰਗ ਕੀਤੀ। ਅਸੀਂ ਉਹਨਾਂ ਨੂੰ ਰਿਕਾਰਡਿੰਗ ਟਾਈਮ ਦਿਖਾਈ, ਆਹ ਦੇਖੋ ਜੀ, ਇੰਨੀਆਂ ਵਰਕਰਾਂ ਦੇ ਫੋਨ ਆਏ ਨੇ, ਆਹ ਤੁਹਾਡਾ ਨੰਬਰ ਹੈ ਜੀ, ਆਹ ਤੁਹਾਡਾ O T P ਦਿਓ ਤੁਸੀਂ। ਜੇ ਸਾਡੇ ਵਰਕਰਾਂ ਦੇ ਮਾਨ ਪੈਸੇ ਨਿਕਲ ਗਏ, ਕੌਣ ਜ਼ਿੰਮੇਵਾਰ ਹੈ? ਅਸੀਂ ਕਿਹਾ ਵੀ ਅਸੀਂ ਫੇਸ ਆਈਡੀ ਨਹੀਂ ਕਰਨੀ, ਅਸੀਂ ਬਕਾਇਦਾ ਰਜਿਸਟਰ ਤੇ ਸਾਈਨ ਕਰਾਂਗੇ ਜਿਸ ਨੂੰ ਅਸੀਂ ਫੀਡ ਦਿੰਦੇ।
ਅੱਜ ਕੀ ਕੀਤਾ ਤੁਸੀਂ? ਅੱਜ ਦਾ ਪ੍ਰਦਰਸ਼ਨ ਰਾਹੀਂ ਕੀ ਕੀਤਾ?
ਅੱਜ ਅਸੀਂ ਪ੍ਰਦਰਸ਼ਨ ਤੇ ਇਹੀ ਡਿਮਾਂਡਾਂ ਲੈ ਕੇ ਚੱਲੇ ਹਾਂ। ਜੇਕਰ ਪੰਜਾਬ ਦੀ ਸਰਕਾਰ ਨੇ ਸਾਡੀਆਂ ਡਿਮਾਂਡਾਂ ਨਾ ਮੰਨੀਆਂ ਤੇ ਅਸੀਂ ਸਟੇਟ ਦੀ ਮੀਟਿੰਗ ਕਰਕੇ ਬਹੁਤ ਵੱਡਾ ਐਕਸ਼ਨ ਲਵਾਂਗੇ। ਜਿਹੜੀ ਕਿ ਇਹ ਆਪਣੀ ਮਾਨ ਦੀ ਸਰਕਾਰ ਵੱਡੇ ਵੱਡੇ ਵਾਅਦੇ ਕੀਤੇ ਸੀ, ਇਹ ਬਿਲਕੁਲ ਵਾਅਦੇ ਦੇ ਝੂਠੇ ਵਾਅਦੇ ਕੀਤੇ ਨੇ। ਜੇਕਰ ਉਹਨਾਂ ਨੇ ਨਾ ਲਾਗੂ ਕੀਤੇ ਤੇ ਅਸੀਂ ਇਸ ਸਰਕਾਰ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਵੀ ਸਾਡਾ ਐਮਐਲਏ ਜਾਊਗਾ, ਜਿਹੜੇ ਪਿੰਡ 'ਚ ਜਾਊਗਾ, ਅਸੀਂ ਉਸ ਐਮਐਲਏ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਜਵਾਬ ਮੰਗਣਾ। ਨਹੀਂ ਆਉਣ ਵਾਲੇ ਇਲੈਕਸ਼ਨਾਂ 'ਚ ਪੰਜਾਬ ਦੀ ਸਰਕਾਰ, ਪਹਿਲਾਂ ਵੀ ਅਸੀਂ ਅਕਾਲੀਆਂ ਨੇ ਵੀ ਇਹ ਨੋਟਿਸ ਦਿੱਤਾ ਸੀ ਵੀ ਜੇਕਰ ਮੰਗਾਂ ਨਾ ਮੰਨੀਆਂ ਤੁਹਾਡੀ ਸਰਕਾਰ ਨਹੀਂ ਆਊਗੀ। ਕਾਂਗਰਸ ਨੂੰ ਵੀ ਦਿੱਤਾ ਸੀ, ਨਹੀਂ ਆਈ। ਐਤਕੀ ਆਮ ਪਾਰਟੀ ਦਾ ਸਾਨੂੰ ਬਹੁਤ ਆਸਾਂ ਸੀਗਾ, ਸਾਰੇ ਸਾਰੇ ਮਹਿਕਮੇ ਨੂੰ ਆਸਾਂ ਸੀਗੀਆਂ, ਕਿਸਾਨਾਂ ਨੂੰ ਆਸਾਂ ਸੀ ਜਿਹੜੇ, ਤੇ ਇਹ ਉਹਨਾਂ ਦੀ ਆਸਾਂ ਤੇ ਫੇਲ ਉਤਰੇ ਨੇ, ਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਸਬਕ ਮਿਲ ਜੂਗਾ।